ਅੱਜ ਜੀ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜਿਹੜਾ ਸਾਡਾ ਯੂਨਿਟ ਹੈ, ਉਹਦੀ ਇੱਕ ਐਕਸਟੈਂਡਡ ਮੀਟਿੰਗ ਕੀਤੀ ਹੈ, ਜਿਸ 'ਚ ਸੂਬੇ ਦੇ ਲੀਡਰ, ਜ਼ਿਲ੍ਹੇ ਦੇ ਲੀਡਰ ਤੇ ਕੁਛ ਹੱਦ ਤੱਕ ਬਲਾਕ ਦੇ ਲੀਡਰ ਆਏ ਸੀ। ਜੋ ਸਿਚੁਏਸ਼ਨ ਜਿੰਨੀ ਕੰਪਲੈਕਸ ਤੇ ਕੰਪਲਿਕੇਟਡ ਬਣੀ ਹੋਈ ਹੈ, ਗੁੰਝਲਦਾਰ ਬਣੀ ਹੋਈ ਹੈ ਕਿਸਾਨੀ ਅ, ਕਹਿ ਲਓ ਅੰਦੋਲਨ ਦੀ, ਉਹਦੇ ਵਿੱਚ ਅਸੀਂ ਨਾ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਤਕਰੀਬਨ ਹਫਤੇ 'ਚ ਘੱਟੋ ਘੱਟ ਦੋ ਮੀਟਿੰਗਾਂ ਜਾਂ ਇੱਕ ਮੀਟਿੰਗ ਆਨਲਾਈਨ ਜ਼ਰੂਰ ਕਰਦੇ ਹਾਂ, ਪਰ ਇਹ ਸਿਚੁਏਸ਼ਨ ਦੇ ਵਿੱਚ ਸਾਨੂੰ ਸੀ ਕਿ ਇੱਕ ਫਿਜ਼ੀਕਲ ਬੈਠਕ ਜ਼ਰੂਰ ਕੀਤੀ ਜਾਵੇ। ਹਾਲਾਂਕਿ ਅਸੀਂ ਇਹ ਪਰਸੋਂ ਹੀ, ਜਿੱਦਣ ਚੰਡੀਗੜ੍ਹ ਤੋਂ ਅਸੀਂ ਆ ਰਹੇ ਸੀ ਮੀਟਿੰਗ ਕਰਕੇ ਪਰਸੋਂ, ਉਦਣ ਹੀ ਫੈਸਲਾ ਕੀਤਾ ਸੀ ਕਿ ਅੱਜ ਦੀ ਮੀਟਿੰਗ ਕੀਤੀ ਜਾਵੇ। ਉਹਦੇ 'ਚ ਉਸ ਮੀਟਿੰਗ ਉਸ ਉਸ ਮੀਟਿੰਗ ਦੇ ਵਿੱਚ ਸਾਡੀ ਜਿਹੜੀ ਅ, ਇਹ ਹਾਲਤ ਦੇ ਅੰਦਰ ਇਹਦਾ ਵਿਸ਼ਲੇਸ਼ਣ ਕਰਕੇ ਅੱਗੇ ਕੀ ਕੀਤਾ ਜਾਵੇ। ਉਹਦੇ ਸਭ ਤੋਂ ਪਹਿਲਾਂ ਤਾਂ ਅਸੀਂ ਜਿਵੇਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਉਹਦੇ ਜਿਹੜੇ ਫੈਸਲੇ ਨੇ, ਜਿਵੇਂ ਛੱਬੀ ਤਰੀਕ ਨੂੰ ਟਰੈਕਟਰ ਸਾਰੇ ਹਾਈਵੇਜ਼ ਦੇ ਉੱਤੇ ਖੜ੍ਹੇ ਕਰਨੇ, ਡਬਲਯੂ ਟੀ ਓ ਦੇ ਪੁਤਲੇ ਫੂਕਣੇ, ਕਿਉਂਕਿ ਡਬਲਯੂ ਟੀ ਓ ਦੀ ਜਿਹੜੀ ਮੀਟਿੰਗ ਹੈ ਸੰਸਾਰ ਵਪਾਰ ਸੰਸਥਾ ਦੀ, ਉਹ ਛੱਬੀ ਤੋਂ ਲੈ ਕੇ ਉਨੱਤੀ ਤੱਕ ਅਬੂ ਧਾਬੀ 'ਚ ਹੋ ਰਹੀ ਹੈ। ਛੱਬੀ ਤਰੀਕ ਨੂੰ ਸਾਰੇ ਦੇਸ਼ ਦੇ ਅੰਦਰ ਹੀ ਇਹ ਅੰਦੋਲਨ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸੰਸਾਰ ਵਪਾਰ ਸੰਸਥਾ ਦੇ ਪੁਤਲੇ ਫੂਕਦੇ ਹੋਏ ਟਰੈਕਟਰਾਂ ਦੀ ਤਾਕਤ ਦਾ ਇਜ਼ਹਾਰ ਕੀਤਾ ਜਾਊਗਾ ਹਾਈਵੇਜ਼ ਦੇ ਉੱਪਰ। ਉਹ ਕੋਈ ਮਾਰਚ ਨਹੀਂ ਕਰਨੇ, ਲੇਕਿਨ ਉਹ ਲੈ ਕੇ ਸੇ ਜਿਹੜਾ ਇੱਕ ਚੇਨ ਹੈ from Bathinda to Patiala, Patiala to Shambhu, Shambhu to Delhi, ਇਹ ਬਣਾ ਦਿੱਤੀ ਜਾਊਗੀ। ਇਸ ਤੋਂ ਇਲਾਵਾ ਜੋ ਖਨੌਰੀ ਬਾਰਡਰ ਤੇ ਹੋਇਆ ਤੇਈ ਤਰੀਕ ਨੂੰ, ਉਹਦਾ ਗੰਭੀਰ ਨੋਟਿਸ ਲੈਂਦੇ ਹੋਏ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਫੈਸਲਾ ਕੀਤਾ ਕਿ ਬੇਸ਼ੱਕ welcome ਕੀਤਾ ਅਸੀਂ ਐਸਕੇਐਮ ਵੱਲੋਂ ਜੋ ਇੱਕ ਕਰੋੜ ਰੁਪਈਆ ਜਾਂ ਇੱਕ ਬੱਚੇ ਨੂੰ ਨੌਕਰੀ ਦਾ ਆਇਆ ਪੰਜਾਬ ਸਰਕਾਰ ਵੱਲੋਂ, ਬਟ ਜੋ ਇਸ਼ੂ ਮੇਨ ਹੈ ਕਿ ਹਰਿਆਣਾ ਤੇ ਪੰਜਾਬ ਸਰਕਾਰ ਦੇ ਅੰਦਰ, ਖਾਸ ਕਰਕੇ ਹਰਿਆਣਾ ਦੀਆਂ ਫੋਰਸਸ ਨੇ ਜਿਵੇਂ ਪੰਜਾਬ ਦੇ ਅੰਦਰ ਘੁਸ ਕੇ ਗੋਲੀਬਾਰੀ ਕੀਤੀ, ਪੰਜਾਬ ਦੀ ਹੱਦ ਦੇ ਅੰਦਰ ਇੱਕ ਸਾਈਡ ਤੇ ਖੜ੍ਹੇ ਕਿਸਾਨ ਦੇ ਬ- ਬ- ਨੌਜਵਾਨ ਮੁੰਡੇ ਦੇ ਗੋਲੀ ਮਾਰੀ, ਸਤਾਰਾਂ ਅਠਾਰਾਂ ਬੱਚੇ ਜ਼ਖਮੀ ਕੀਤੇ, ਤੇ ਇਸ ਤੋਂ ਪਹਿਲਾਂ ਵੀ ਜਿਹੜੇ ਜ਼ਖਮੀ ਹੁੰਦੇ ਆ ਰਹੇ ਨੇ, ਉਹਨਾਂ ਸਾਰਿਆਂ ਦਾ ਨੋਟਿਸ ਲੈਂਦੇ ਹੋਏ ਤੇ ਘੱਟੋ ਘੱਟ ਪੈਂਤੀ ਤੋਂ ਪੈਂ- ਚਾਲੀ ਤੋਂ ਲੈ ਕੇ ਪੰਤਾਲੀ ਤੱਕ ਟਰੈਕਟਰ ਨੇ ਜਿਹੜੇ ਉਹਨਾਂ ਦੇ ਸੂਏ ਮਾਰੇ ਅ, ਟ- ਟਾਇਰਾਂ ਦੇ ਅੰਦਰ। ਤੇ ਨਾਲ ਹੀ ਇੱਥੋਂ ਤੱਕ ਵੀ ਹੈ ਕਿ ਪਤਾ ਚੱਲਿਆ, ਸਾਡੀ ਟੀਮ ਗਈ ਸੀ ਪਰਸੋਂ, ਕਿ ਟਰੈ- ਉਹਨਾਂ ਦੀਆਂ ਟੈਂਕੀਆਂ ਦੇ ਵਿੱਚ ਵੀ ਮਿੱਟੀ ਵਗੈਰਾ, ਰੇਤਾ ਵਗੈਰਾ ਪਾ ਕੇ ਉਹਨਾਂ ਨੂੰ ਅ, ਕਰਨ ਦੀ ਕੋਸ਼ਿਸ਼ ਕੀਤੀ ਗਈ। ਪੰਜ ਕਾਰਾਂ ਜਿਹੜੀਆਂ ਨੇ ਉਹ ਨ- ਕੀਤੀਆਂ ਗਈਆਂ। ਇਹਦੇ ਉੱਤੇ ਪੰਜਾਬ ਸਰਕਾਰ ਨੇ ਜੋ ਚੁੱਪ ਧਾਰੀ ਹੋਈ ਹੈ, ਜੋ ਮੰਗ ਹੈ ਕਿ ਕਤਲ ਦਾ ਪਰਚਾ, ਆਰਮ ਐਕਟ ਦਾ ਪਰਚਾ, ਐਨੀ ਮਸ਼ੀਨਰੀ ਤੋੜਨ ਦਾ ਪਰਚਾ, ਉਹਦੇ ਦੋ ਤਰ੍ਹਾਂ ਦੀ ਸਾਡੀ ਹੈਗਾ ਇਸ਼ੂ। ਇੱਕ ਤਾਂ ਇਹ ਪਰਚਾ ਦਰਜ ਕਰੇ ਤਿੰਨ ਸੌ ਦੋ ਦਾ, ਤਿੰਨ ਸੌ ਛੱਬੀ ਦਾ, ਤਿੰਨ ਸੌ ਪੱਚੀ ਦਾ, ਤਿੰਨ ਸੌ ਸੱਤ ਦਾ, ਤੇ ਵਿਧਾਨਕ ਤੌਰ ਤੇ ਜਿਹੜਾ ਪੰਜਾਬ ਦੇ ਅੰਦਰ ਦਖਲ ਦੇ ਕੇ ਉਹਨਾਂ ਨੇ ਗੋਲੀਬਾਰੀ ਕੀਤੀ ਹੈ, ਇਹਦਾ ਕਨਸਟੀਟਿਊਸ਼ਨਲ ਜਿਹੜੀ ਪ੍ਰਤੀਰੋਧ ਹੈ ਉਹ ਸਰਕਾਰ ਵੀ ਕਰੇ, ਬਾਕੀ ਸਿਆਸੀ ਪਾਰਟੀਆਂ ਵੀ ਕਰਨ, ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਮੰਗ ਹੈ। ਤੇ ਨਾਲ ਹੀ ਜਿਹੜੇ ਜ਼ਖਮੀ ਹੋਏ ਨੇ ਕਿਸਾਨ ਜਾਂ ਜਿਹੜੇ ਪਹਿਲਾਂ ਸ਼ਹੀਦ ਹੋ ਗਏ ਕਿਸਾਨ, ਉਹਨਾਂ ਦੇ ਪਰਿਵਾਰਾਂ ਨੂੰ ਜੋ ਮਸ਼ੀਨਰੀ ਤੋੜ ਭੰਨ ਦਿੱਤੀ, ਉਹਨਾਂ ਦਾ ਕੰਪਨਸੇਸ਼ਨ ਵੀ ਸਰਕਾਰ ਆ ਜਿਹੜੀ ਦੇਵੇ। ਉਹਦੇ ਲਈ ਅਸੀਂ ਇਹ ਮੰਗ ਕਰਦੇ ਹੋਏ ਅਸੀਂ ਛੱਬੀ ਨੂੰ ਇਹ ਪ੍ਰੋਗਰਾਮ ਕਰਾਂਗੇ। ਅਠਾਈ ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਸਾਡੇ ਯੂਨਿਟ ਨੇ, ਉੱਥੇ ਤਹਿਸੀਲ ਤੇ ਜ਼ਿਲ੍ਹਾ ਪੱਧਰਾਂ ਤੇ ਇਹ ਮੰਗ ਕਰਦੇ ਹੋਏ, ਮੰਗ ਪੱਤਰ ਲੈ ਕੇ ਰੋਸ ਪ੍ਰਦਰਸ਼ਨ ਕਰਦੇ ਹੋਏ, ਰੋਸ ਧਰਨੇ ਦਿੰਦੇ ਹੋਏ, ਐਸਡੀਐਮ ਤੇ ਡਿਪਟੀ ਕਮਿਸ਼ਨਰਾਂ ਰਾਹੀਂ ਅਸੀਂ ਇਹ ਮੰਗ ਪੱਤਰ ਭੇਜਾਂਗੇ ਮੁੱਖ ਮੰਤਰੀ ਨੂੰ। ਬਲਕਿ ਕਾਲੇ ਝੰਡੇ ਲੈ ਕੇ ਰੋਸ ਪ੍ਰਦਰਸ਼ਨ ਕਰਾਂਗੇ, ਆਪਣੇ ਝੰਡੇ ਲੈ ਕੇ ਕਰਾਂਗੇ, ਇੱਕ ਜਗ੍ਹਾ ਇਕੱਠੇ ਹੋ ਕੇ ਰੋਸ ਧਰਨਾ ਦੇਵਾਂਗੇ, ਫਿਰ ਐਸਡੀਐਮ ਡੀਸੀ ਦਫ਼ਤਰ ਅੱਗੇ ਜਾ ਕੇ ਐਸਡੀਐਮ ਨੂੰ ਕਰਾਂਗੇ। ਇਹ ਤੋਂ ਪਹਿਲਾਂ ਅਸੀਂ ਬਾਕੀ ਜਥੇਬੰਦੀਆਂ ਨੇ, ਜਿਵੇਂ ਮੰਨ ਲਓ ਬੀਕੇਯੂ ਧਨੇਰ ਹੋ ਗਿਆ ਜਾਂ ਬੀਕੇਯੂ ਉਗਰਾਹਾਂ ਹੋ ਗਿਆ ਜਾਂ ਜਿਹੜੀਆਂ ਹੋਰ ਜਥੇਬੰਦੀਆਂ ਵੀ ਸਹਿਮਤ ਹੋ ਜਾਂਦੀਆਂ ਨੇ, ਕਿਉਂਕਿ ਕੱਲ੍ਹ ਨੂੰ ਛੱਬੀ ਦੇ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਕੱਲ੍ਹ ਨੂੰ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਵੀ ਨੇ। ਅਸੀਂ ਸਾਰੇ ਸਾਥੀਆਂ ਨੂੰ ਉੱਥੇ ਕਿਹਾ ਵੀ ਉੱਥੇ ਵੀ ਗੱਲ ਕਰੋ। ਇਸ ਤੋਂ ਬਾਅਦ ਅਸੀਂ ਜਿਹੜਾ ਅੱਜ ਇਹ ਸਹਿਮਤੀ ਲਈ ਹੈ ਕਿ ਛੇ ਮੈਂਬਰੀ ਜਿਹੜੀ ਕਮੇਟੀ ਬਣੀ ਹੈ ਸੰਯੁਕਤ ਕਿਸਾਨ ਮੋਰਚੇ 'ਚ, ਜਿਹਦਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਵੱਲੋਂ ਮੈਂ ਹਾਂ, ਉਹਦੇ 'ਚ ਬਾਕੀ ਜਥੇਬੰਦੀਆਂ ਨਾਲ ਜਿਹੜੀਆਂ ਪੰਧੇਰ ਹੁਣੀ ਨੇ ਜਾਂ ਡੱਲੇਵਾਲ ਹੈ ਜਾਂ ਗੁਰਨਾਮ ਚੜੂਨੀ ਹੈ, ਐਸ ਕੇ ਐਮ ਦੀਆਂ ਜਿਹੜੀਆਂ ਪੁਰਾਣੀਆਂ ਜਥੇਬੰਦੀਆਂ ਨੇ, ਚਾਹੇ ਮੋੜੀ ਹੁਣੀ ਨੇ, ਚਾਹੇ ਲੰਗੋਵਾਲ ਹੁਣੀ ਨੇ, ਉਹਨਾਂ ਸਾਰੀਆਂ ਨਾਲ ਗੱਲਬਾਤ ਕਰਾਉਣ ਕਰਨ ਵਾਸਤੇ ਮੀਟਿੰਗ ਨੇ ਫੈਸਲਾ ਦਿੱਤਾ ਕਿ ਇਹਨੂੰ ਤੇਜ਼ੀ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਆਪਣਾ ਜਿਹੜਾ ਯੋਗਦਾਨ ਪਾ ਸਕਦੀ ਹੈ ਪਾਵੇ। ਇਸ ਤੋਂ ਬਾਅਦ ਅਸੀਂ ਲਗਾਤਾਰ ਉਨੱਤੀ ਤਰੀਕ ਨੂੰ ਅਸੀਂ ਤੈਅ ਕੀਤਾ, ਉਨੱਤੀ ਤਰੀਕ ਨੂੰ ਜਿਸ ਦਿਨ ਬਾਰਡਰਾਂ ਵਾਲਿਆਂ ਨੇ ਦੁਬਾਰੇ ਸਮਾਂ ਦਿੱਤਾ ਕਿ ਉਸ ਦਿਨ ਅਸੀਂ ਅੰਦੋਲਨ ਸ਼ੁਰੂ ਕਰਾਂਗੇ, ਉਨੱਤੀ ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਆਪਣੇ ਤੌਰ ਤੇ ਜਿੱਥੇ ਜਿੱਥੇ ਸਾਡਾ ਆਧਾਰ ਹੈ, ਉਹਨਾਂ ਦੇ ਟੋਲ ਪਲਾਜ਼ਿਆਂ ਨੂੰ ਖੋਲ੍ਹਣ ਦਾ ਐਲਾਨ ਕੀਤਾ। ਟੋਲ ਪਲਾਜ਼ੇ ਖੋਲ੍ਹਾਂਗੇ ਬਾਕੀ ਜਥੇਬੰਦੀਆਂ ਨਾਲ ਗੱਲ ਕਰਕੇ, ਤੇ ਨਾਲ ਦੀ ਨਾਲ ਜਿਹੜੇ ਅਸੀਂ ਬਾਕੀ ਜਥੇਬੰਦੀਆਂ ਨਾਲ, ਕਿਉਂਕਿ ਸਾਡੇ ਇਕੱਲਿਆਂ ਦੇ ਵੱਸ ਦੀ ਗੱਲ ਨਹੀਂ ਹੈ ਕਿ ਅੰਬਾਨੀ ਤੇ ਅਡਾਨੀ ਦੀਆਂ ਪੈਦਾਵਾਰ ਤੇ ਸੇਵਾਵਾਂ, ਇਸ ਤੋਂ ਤੱਕ ਕਿ ਪੈਪਸੀ ਤੇ ਕੋਕ ਵਰਗੀਆਂ ਜਿਹੜੀਆਂ ਉਹ ਨੇ, ਉਹਨਾਂ ਦੀਆਂ ਪ੍ਰੋਡਕਟਸ ਦਾ ਬਾਈਕਾਟ ਕਰਨ ਦਾ ਸੱਦਾ ਦੇਣਾ, ਕਿਉਂਕਿ ਇਹ ਆਲ ਇੰਡੀਆ ਦਾ ਕੰਮ ਹੈ। ਲੇਕਿਨ ਪੰਜਾਬ ਦੇ ਵਿੱਚ ਅਸੀਂ ਪੰਜਾਬ ਦੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਅੰਬਾਨੀ ਅਡਾਨੀ ਦੇ ਜਿਹੜੇ ਗੋਡਾਊਨਸ ਨੇ ਜਾਂ ਉਹਨਾਂ ਦੇ ਮਾਲਜ਼ ਨੇ ਜਾਂ ਉਹਨਾਂ ਦੇ ਪੈਟਰੋਲ ਪੰਪ ਨੇ, ਇਹਦੇ ਬਾਰੇ ਅਸੀਂ ਬਾਕੀ ਜਥੇਬੰਦੀਆਂ ਨਾਲ ਗੱਲ ਕਰਕੇ ਇਹਦੇ ਉੱਤੇ ਵੀ ਕਾਰਵਾਈ ਕਰਨ ਦਾ ਪਲਾਨ ਕਰਾਂਗੇ। ਤੇ ਨਾਲ ਹੀ ਉਨੱਤੀ ਤੋਂ ਬਾਅਦ ਹਰ ਰੋਜ਼ ਹਰ ਰੋਜ਼ ਸਾਡੇ ਜਥੇ ਨੇ ਜਿਹੜੇ ਆਪਣੇ ਮੋਟਰਸਾਈਕਲਾਂ ਤੇ, ਕਾਰਾਂ ਤੇ, ਜੀਪਾਂ ਤੇ, ਉਹ ਸਾਰੇ ਪੰਜਾਬ ਦੇ ਵਿੱਚ ਘੁੰਮਣਗੇ, ਪਿੰਡਾਂ ਦੇ ਵਿੱਚ ਘੁੰਮਣਗੇ ਅਤੇ ਤਿਆਰੀ ਕਰਨਗੇ ਕਿ ਦਿੱਲੀ ਦੇ ਵਿਰੁੱਧ ਅੰਦੋਲਨ ਛੇੜਿਆ ਜਾਵੇ। ਜੋ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਚੌਦਾਂ ਤਰੀਕ ਨੂੰ ਦਿੱਲੀ ਜਾਣ ਦਾ, ਉਹਦੀ ਤਿਆਰੀ ਦੇ ਵਾਸਤੇ ਹਰ ਪਿੰਡ ਦੇ ਵਿੱਚ ਜਾਇਆ ਜਾਊਗਾ। ਅਗਰ ਉਨੱਤੀ ਤਰੀਕ ਨੂੰ ਅਸੀਂ ਟੋਲ ਪਲਾਜ਼ੇ ਖੋਲ੍ਹਣ ਤੋਂ ਬਾਅਦ ਬਾਕੀ ਜਥੇਬੰਦੀਆਂ ਨਹੀਂ ਸਹਿਮਤ ਹੁੰਦੀਆਂ, ਤਾਂ ਅਸੀਂ ਘੱਟੋ ਘੱਟ ਹਾਰਲਿਕਸ, ਨੈਸਲੇ, ਅ, ਜਿਹੜੀ ਅ, ਨਾਭੇ ਵਾਲੀ ਹੈ ਪੈਪਸੀ, ਚੰਨੋ, ਉਹਨਾਂ ਦੇ ਸਾਹਮਣੇ ਅਸੀਂ ਜਿਹੜੇ ਪ੍ਰੋਟੈਸਟ ਜ਼ਰੂਰ ਕਰਾਂਗੇ, ਉਹ ਇੱਕ ਨਫ਼ਰਤ ਪੈਦਾ ਕਰਨ ਲਈ ਕਾਰਪੋਰੇਟ ਘਰਾਣਿਆਂ ਦੀ, ਕਿਉਂਕਿ ਉਹ ਕਾਰਪੋਰੇਟ ਘਰਾਣੇ ਇਹ ਐਗਰੀਕਲਚਰ ਨਾਲ ਹੀ ਜੁੜੇ ਹੋਏ ਨੇ। ਸਿਮਿਲਰਲੀ ਪੈਪਸੀ, ਕੋਕ ਦਾ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਸੱਦਾ ਦੇਵਾਂਗੇ ਕਿ ਉਹਨਾਂ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਪ੍ਰੋਡਕਟਸ ਨੇ, ਉਹਨਾਂ ਦਾ ਲੋਕ ਬਾਈਕਾਟ ਕਰਨ।
ਡਾਕਟਰ ਸਾਹਿਬ, ਜਿਹੜੇ ਹਾਲਾਤ ਖਨੌਰੀ ਤੇ ਸ਼ੰਭੂ ਬਾਰਡਰ ਤੇ ਬਣੇ ਹੋਏ।